ਭੁੱਲਰ ਖੜੇ ਆ ਸਰਹਿੰਦ ਫੀਡਰ ਨਹਿਰ ਦੇ ਉੱਤੇ। ਇਹ ਨਹਿਰ ਆ ਜਿਹੜੀ, ਇਹ ਪੰਜਾਬ ਵਾਲੀ ਨਹਿਰ ਹੈ, ਪਰਲੇ ਪਾਸੇ ਰਾਜਸਥਾਨ ਵਾਲੀ ਵੱਡੀ ਨਹਿਰ ਹੈ ਤੇ ਸਾਡਾ ਪਿੰਡ ਆ ਜਿਹੜਾ ਉਹ ਸਾਹਮਣੇ ਤੁਸੀਂ ਟਾਵਰ ਦੇਖੀ ਜਾਂਦੇ ਹੋਵੋਗੇ, ਨਹਿਰਾਂ ਦੇ ਬਿਲਕੁਲ ਉੱਤੇ ਹੀ ਆ। ਲੱਖੇ ਸਿਧਾਣੇ ਤੇ ਅਮਿਤੋਜ ਮਾਨ ਵੱਲੋਂ ਬੜਾ ਰੌਲਾ ਪਾਇਆ ਗਿਆ ਕਿ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਗੰਦਾ ਪਾਣੀ ਆ ਰਿਹਾ ਤੇ ਲੋਕਾਂ ਨੂੰ ਇਹ ਗੰਦਾ ਪਾਣੀ ਪੀਣਾ ਪੈਂਦਾ, ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਉਹ ਇਸ ਪਾਣੀ ਨਾਲ ਹੋ ਰਹੀਆਂ। ਮੈਂ ਵੀ ਬੜੇ ਦਿਨਾਂ ਤੋਂ ਇਹ ਵੀਡੀਓ ਬਣਾਉਣ ਬਾਰੇ ਸੋਚਦਾ ਸੀ ਤੇ ਪਰ ਰੋਜ਼ ਰਹਿ ਜਾਂਦੀ ਸੀ, ਤੇ ਅੱਜ ਮੈਂ ਆਇਆ ਸੀ ਇੱਥੇ ਪਾਣੀ ਲੈਣ ਨਲਕੇ ਤੇ। ਅਸੀਂ ਨਲਕਿਆਂ ਦਾ ਪਾਣੀ ਪੀਂਦੇ ਆ ਸਾਰਾ ਪਿੰਡ ਹੀ ਨਹਿਰ ਤੇ, ਉਹ ਸਾਹਮਣੇ ਵੀ ਬੰਦੇ ਭਰੀ ਜਾਂਦੇ ਤੁਹਾਨੂੰ ਸ਼ਾਇਦ ਦਿਖਦੇ ਹੋਣਗੇ। ਤੇ ਮੈਂ ਸੋਚਿਆ ਵੀ ਚੱਲ ਇਹਨੂੰ ਮੈਂ ਵੀਡੀਓ ਬਣਾ ਕੇ ਨਹੀਂ ਪਾਉਂਦਾ, ਕੱਟ ਕੇ ਲਾਈਵ ਹੀ ਪਾਉਣਾ ਆਪਦੇ ਪੇਜ ਤੇ। ਦੋਸਤੋ, ਇਹ ਪਾਣੀ ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਕਾਲਾ ਪਾਣੀ ਆ ਰਿਹਾ ਨਹਿਰ ਦਾ। ਇਹੀ ਪਾਣੀ ਮੁਕਤਸਰ ਸ਼ਹਿਰ ਨੂੰ ਜਾਂਦਾ ਹੈ, ਨੇੜੇ ਤੇੜੇ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਹੈ। ਇਹਦੇ ਵਿੱਚੋਂ ਕਈ ਕੱਸੀਆਂ ਤੇ ਕਈ ਸੂਏ ਨਿਕਲਦੇ ਆ ਜਿਹੜੇ ਅਬੋਹਰ ਸਾਈਡ ਜਾਂਦੇ ਆ, ਗੰਗਾ ਨਗਰ ਵਾਲੀ ਸਾਈਡ, ਇੱਧਰ ਆਪਣੇ ਸਾਰੇ ਜਲਾਲਾਬਾਦ ਵਾਲੀ ਸਾਈਡ ਜਾਂਦੇ ਆ। ਇਹ ਪਾਣੀ ਪੰਜਾਬ ਨੂੰ ਮਿਲਦਾ ਇਸ ਨਹਿਰ ਦਾ ਸਾਰਾ। ਤੇ ਇਹ ਗੰਦਾ ਪਾਣੀ ਵਾਟਰ ਵਰਕਸ ਰਾਹੀਂ ਲੋਕ ਜਿਹੜੇ ਆ ਉਹ ਕਈ ਪੀਣ ਵਾਸਤੇ ਵੀ ਵਰਤੋਂ ਕਰਦੇ ਆ, ਜਿਨ੍ਹਾਂ ਦੇ ਘਰੇ ਜਿਨ੍ਹਾਂ ਨੇ ਆਰਓ ਲਵਾਏ ਹੋਏ ਆ। ਚਲੋ ਜੇ ਕੋਈ ਪੀਂਦਾ ਨਹੀਂ ਤਾਂ ਆਪਾਂ ਭਾਂਡੇ ਵਗੈਰਾ ਧੋਣੇ ਆ, ਨਹਾਉਣੇ ਆ ਪਾਣੀ ਨਾਲ, ਪਸ਼ੂਆਂ ਨੂੰ ਪਾਣੀ ਪਿਆਉਣੇ ਆ। ਜਿਹੜੀ ਸ਼ਹਿਰ ਦੀ ਆਬਾਦੀ ਆ ਉਹ ਜ਼ਿਆਦਾ ਨਹਾਉਣ ਦੇ, ਕੱਪੜੇ ਧੋਣ ਦੇ, ਭਾਂਡੇ ਧੋਣ ਦੇ ਕੰਮ ਵਾਸਤੇ ਪਾਣੀ ਨੂੰ ਵਰਤਦੀ ਆ। ਦੋਸਤੋ, ਇਹ ਪਾਣੀ ਦੇਖੋ ਤੁਸੀਂ ਨਹਿਰ ਦਾ ਬਿਲਕੁਲ ਕਾਲਾ ਆ ਰਿਹਾ। ਤੁਹਾਨੂੰ ਲੱਗਦਾ ਵੀ ਇਹ ਪਾਣੀ ਪੀਣ ਯੋਗ ਤਾਂ ਬਾਹਲੀ ਦੂਰ ਦੀ ਗੱਲ ਹੈ, ਵੀ ਇਹ ਨਹਾਉਣ ਯੋਗ ਜਾਂ ਇਹ ਜਿਹੜੇ ਭਾਂਡਿਆਂ ਦੇ ਵਿੱਚ ਆਪਾਂ ਖਾਣਾ ਖਾਂਦੇ ਹਾਂ ਉਹ ਭਾਂਡੇ ਧੋਣ ਯੋਗ ਵੀ ਹੈਗਾ? ਇਹ ਪਾਣੀ ਪਤਾ ਨਹੀਂ ਲੁਧਿਆਣੇ ਦੇ ਸੀਵਰੇਜਾਂ ਦਾ ਪਾਣੀ ਆ ਕਿ ਇਹ ਡੇਅਰੀਆਂ ਦਾ ਜਿਹੜਾ ਮਲ ਮੂਤਰ ਹੈ ਪਸ਼ੂਆਂ ਦਾ ਉਹ ਹੈ, ਜਾਂ ਇਹ ਫੈਕਟਰੀਆਂ ਦਾ ਜਿਹੜਾ ਲੱਖੇ ਵਰਗੇ ਰੌਲਾ ਪਾਉਂਦੇ ਆ ਉਹ ਪਾਣੀ ਆ, ਵੇਸਟੇਜ ਆ। ਰੱਬ ਜਾਣੇ ਵੀ ਇਹ ਪਾਣੀ ਕੀ ਆ। ਪਰ ਇਹ ਮੈਂ ਤੁਹਾਨੂੰ ਤਾਂ ਲਾਈਵ ਦਿਖਾ ਰਿਹਾ ਵੀ ਵੀਡੀਓ ਕੱਟ, ਵੀਡੀਓ ਊਂ ਬਣਾ ਕੇ ਪਾਉਣ ਚ ਅਗਲਾ ਕਹਿ ਜਾਂਦਾ ਯਾਰ ਕੱਟ ਵੱਢ ਕਰਤੀ ਹੋਊਗੀ। ਆ ਵਗਦਾ ਪਾਣੀ ਆ, ਵਗੀ ਜਾਂਦੀ ਹੈ ਨਹਿਰ, ਖੜੀ ਨਹੀਂ। ਖੜਾ ਪਾਣੀ ਜਿਹੜਾ ਕਾਲਾ ਹੋ ਜਾਂਦਾ, ਸਮੈਲ ਆਉਣ ਲੱਗ ਜਾਂਦੀ ਹੈ। ਪਰ ਆ ਤੁਸੀਂ ਦੇਖ ਲਓ ਵੀ ਨਹਿਰ ਵਗੀ ਜਾਂਦੀ ਆ, ਵਗਦਾ ਪਾਣੀ ਵੀ ਬਿਲਕੁਲ ਕਾਲਾ ਪਾਣੀ ਆ। ਨਾ ਇਹ ਪੀਣ ਯੋਗ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਨਹਾਉਣ ਯੋਗ ਵੀ ਨਹੀਂ। ਮੈਨੂੰ ਲੱਗਦਾ ਵੀ ਜੇ ਦਸ ਪੰਦਰਾਂ ਦਿਨ ਬੰਦਾ ਲਗਾਤਾਰ ਇਹਦੇ ਨਾਲ ਨਹਾ ਲਿਆ ਤੇ ਊਂ ਹੀ ਖੁਰਕ ਪੈ ਜੂਗੀ। ਤੇ ਸਰਕਾਰਾਂ, ਸੰਤ ਸੀਚੇਵਾਲ ਸਾਹਿਬ, ਇਹ ਸਾਰੇ ਰੌਲਾ ਪਾਉਂਦੇ ਆ ਵੀ ਅਸੀਂ ਪਾਣੀ ਆ ਜਿਹੜਾ ਅਸੀਂ ਪਾਣੀ ਆ ਜਿਹੜਾ ਉਹ ਹੁਣ ਸੀਵਰੇਜਾਂ ਦਾ ਜਾਂ ਫੈਕਟਰੀਆਂ ਦਾ ਜਾਂ ਡੇਅਰੀਆਂ ਦਾ ਪਾਣੀ ਜਿਹੜਾ ਲੁਧਿਆਣੇ ਦਾ ਗੰਦਾ ਵੇਸਟੇਜ ਆ, ਉਹ ਸਾਰੀ ਬੰਦ ਕਰਤੀ, ਉਹ ਨਹਿਰਾਂ 'ਚ ਪੈਂਦੀ ਨਹੀਂ। ਬਈ ਜੇ ਉਹ ਨਹਿਰਾਂ 'ਚ ਪੈਂਦੀ ਨਹੀਂ ਤਾਂ ਫਿਰ ਆਹ ਕਾਲਾ ਪਾਣੀ ਕਿੱਥੋਂ ਆਈ ਜਾਂਦਾ? ਸਰਕਾਰਾਂ ਇਸ ਚੀਜ਼ ਦੀਆਂ ਜਵਾਬਦੇਹ ਆ। ਲੋਕਾਂ ਨੂੰ ਇਹ ਪਾਣੀ ਕਿਉਂ ਵਰਤਣ ਨੂੰ ਦਿੱਤਾ ਜਾ ਰਿਹਾ ਹੈ? ਇਹਦੀਆਂ ਇਹਦੇ ਨਾਲ ਕਿੰਨੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਜਾਂ ਲੱਗ ਵੀ ਚੁੱਕੀਆਂ, ਕੈਂਸਰ ਵਰਗੀਆਂ ਬਿਮਾਰੀਆਂ ਆਮ ਪਿੰਡਾਂ ਦੇ ਵਿੱਚ ਆਪਣੇ ਹੋ ਗਈਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਇਹੀ ਬਸ ਚਾਹੁੰਦਾ ਸੀ ਵੀ ਇਹ ਜਿਹੜੀ ਮੈਂ ਲਾਈਵ ਬਣਾ ਕੇ ਦਿਖਾ ਸਕਾਂ ਵੀ ਇਹ ਸਾਡਾ ਪਿੰਡ ਆ ਜਿਹੜਾ ਨਹਿਰਾਂ ਦੇ ਬਿਲਕੁਲ ਉੱਤੇ ਹੈ, ਤੇ ਨਹਿਰਾਂ ਦੇ ਵਿੱਚ ਵਾਕਈ ਜਿਹੜਾ ਪਾਣੀ ਹੈ ਨਾ ਦੋਸਤੋ, ਉਹ ਬਿਲਕੁਲ ਕਾਲਾ ਸੀਵਰੇਜਾਂ ਵਾਲਾ, ਲੁਧਿਆਣੇ ਦਾ ਡੇਅਰੀਆਂ ਵਾਲਾ ਤੇ ਫੈਕਟਰੀਆਂ ਵਾਲਾ ਪਾਣੀ ਆ ਰਿਹਾ। ਇਹ ਸਾਰੀ ਵੇਸਟੇਜ ਆ ਰਹੀ ਹੈ ਇਹਦੇ ਵਿੱਚ। ਸੋ ਧੰਨਵਾਦ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ।